ਹਾਂਜੀ, ਕੀ ਹਾਲ ਨੇ ਸਾਰਿਆਂ ਦੇ? ਠੀਕ ਠਾਕ ਹੋ? ਲਓ ਜੀ, ਮਾਮਾ ਉੱਠ ਖੜਿਆ। ਚਾਹ ਬਣਾ ਲਾ ਮਾਮਾ, ਕੈੜੀ ਜੀ ਕਰਾਂ।
ਹਾਂ, ਮਾਲ ਪੱਤੇ ਵਾਲੀ, ਮਾਲ ਪੱਤੇ ਵਾਲੀ ਆ ਦੇਖੋ।
ਠੀਕ ਆ। ਕਾਹਦੇ ਵਾਲੀ? ਮਾਲ ਪੱਤੇ ਵਾਲੀ।
ਹਾਂ,
ਕੀ ਕਰਨਾ ਅੱਜ?
ਅੱਜ ਬੀਜਣੇ ਆਲੂ, ਮਾਲ ਵਾਲੀ ਚਾਹ ਬਣਦੀ ਹੈ, ਚੈੱਕ ਕਰੋ।
ਆਲੂ ਬੀਜਣੇ ਆ, ਡਰਾਈ ਫਰੂਟ ਆ ਇਹ। ਠੀਕ ਆ। ਲਓ ਜੀ, ਫਾਰਮ ਟਰੱਕ ਸਟਾਰਟ ਕਰ ਲਿਆ। ਉਧਰ ਆਪਣਾ ਜਸ਼ਨ ਪਿਆਰ ਨਾਲ ਸਵੀਟੀ ਟਰਾਲੀ ਪਾ ਲਈ ਉਹਨੇ, ਬੀ ਲੱਦ ਲਿਆ। ਜਦ ਤੱਕ ਬਾਕੀ ਸਾਰੇ ਆਉਂਦੇ ਆ, ਚੱਲਦੇ ਆ ਆਪਾਂ ਮੋਟਰ ਤੇ। ਬਾਈ ਚਾਹ ਦੀ ਕੈਨੀ ਲਈ ਆਉਂਦਾ, ਕਹਿੰਦਾ ਚਾਹ ਪਾ ਕੇ ਫੇਰ ਹੀ ਚੱਲਦੇ ਆ। ਹਾਂ, ਹੋ ਗਈ ਤਿਆਰੀ?
ਚਲੋ ਬੰਦਾ ਘੱਟ ਹੈ ਨਾਲੇ।
ਚਲੋ ਚਲੋ ਚੱਲੀਏ ਕਰਾਂ ਬਸ। ਬਾਕੀ ਕਮਲ ਤੇ ਧੰਨਾ ਹਲੇ ਆਉਂਦੇ ਨੇ। ਨਾਲ ਹੀ ਪਹਿਲਾਂ ਆਪਾਂ ਅੱਜ ਘਰ ਵਾਲੇ ਖੱਤੇ ਦੇ ਵਿੱਚ ਬੀਜਣੇ ਆ ਆਲੂ। ਅਗਮ ਵੀ ਹੋ ਗਿਆ ਤਿਆਰ ਨਾਲ।
ਜਾਣ ਦੇ ਗਾਤੀ ਚੜ ਕੇ ਬਹਿ ਗਿਆ ਉੱਪਰ।
ਸਕੂਲੇ ਜਾਣਾ ਪੁੱਤ, ਸਕੂਲੇ,
ਕਿੱਥੇ ਜਾਣਾ ਤੂੰ?
ਮੋਟਰ ਤੇ ਨਹੀਂ ਜਾਣਾ, ਸਕੂਲੇ ਜਾਣਾ ਵਾ। ਲਓ ਜੀ, ਅਗਮ ਗਿਆ ਨਹੀਂ ਸਕੂਲ ਅੱਜ, ਕਹਿੰਦਾ ਮੈਂ ਤਾਂ ਤੁਹਾਡੇ ਨਾਲ ਹੀ ਆਲੂ ਬੀਜਣ ਜਾਣਾ ਵਾ।
ਆਲੂ
ਸਕੂਲੇ ਜਾਣਾ।
ਕਿੱਥੇ ਜਾਣਾ ਅੱਜ?
ਚੱਲ ਕੋਈ ਨਹੀਂ, ਚੱਲਦੇ ਆਲੂ ਬੀਜਣ ਚੱਲਦੇ ਆਪਾਂ। ਲਓ ਜੀ, ਆ ਗਿਆ ਬੰਦਾ, ਕਹਿੰਦੇ ਕੌਣ ਆ ਇਹ? ਹਾਂ ਬਈ, ਉਹ ਪੰਜ ਵਜੇ ਆਉਣਾ ਸੀ ਬਾਈ ਨੇ।
ਪੁੱਛ ਨਾ ਵੀਰੇ, ਪੁੱਛ ਨਾ ਵੀਰੇ, ਰਾਤ ਕੀ ਕੁਛ ਹੋਇਆ।
ਕਹਿੰਦੀ ਬੰਦੇ ਨੇ ਸਾਢੇ ਪੰਜ ਨਹੀਂ ਆਉਣਾ ਸੀਗਾ।
ਪੁੱਛ ਨਾ ਰਾਤ ਕੀ ਕੁਛ ਹੋਇਆ,
ਹਾਂ, ਉਹੀ ਤਾਂ ਮੈਂ ਕਹਿ ਕੀ ਕੁਛ ਹੋਇਆ
ਤੈਨੂੰ ਦੱਸਿਆ ਤਾਂ ਤੈਨੂੰ ਪਤਾ।
ਯਾਰ, ਤੂੰ ਪੰਜ ਵਜੇ ਆਉਣਾ ਸੀ ਕੱਲ, ਇਹ ਦੱਸ
ਓਏ ਉੱਠਿਆ ਨਹੀਂ ਗਿਆ ਫਿਰ, ਢਾਈ ਤਿੰਨ ਵਜੇ ਤਾਂ ਸੁੱਤੇ ਆ, ਦੋ ਵਜੇ, ਦੋ ਤੋਂ ਢਾਈ ਦੇ ਵਿੱਚ ਵਿੱਚ
ਕਿਉਂ ਐਦਾਂ ਕਿਉਂ?
ਜਗਰਾਤੇ ਤੇ ਗਿਆ ਹੋਇਆ ਸੀਗਾ।
ਰਾਤ।
ਚੱਲ ਆਜੋ ਕੇਰਾਂ। ਲਓ ਜੀ, ਚੱਲ ਪਏ ਮੋਟਰ ਤੇ ਨੂੰ ਹੁਣ। ਮੋਟਰ ਤੇ ਓਏ ਸਮਾਰ ਕੇ ਲਾ ਲਾ ਝਾੜੂ। ਖੱਤਾ ਦਾ ਬਿਲਕੁਲ ਐ ਜ਼ੀਰੋ ਜ਼ੀਰੋ ਹੋ ਗਿਆ। ਕਿਹੜਾ ਕਹਿੰਦਾ ਪਰਾਲੀ ਸੀ ਇਹਦੇ ਵਿੱਚ? ਇਧਰਲਾ ਖੱਤਾ ਦੇਖ ਲੈ ਤੇ ਇਧਰਲਾ ਖੱਤਾ ਦੇਖ ਲੈ, ਜ਼ਮੀਨ ਆਸਮਾਨ ਦਾ ਫਰਕ ਆ।
ਯਾਰ ਕਰਨ ਵਾਲਾ
ਹੂੰ ਦੂਜਾ ਤਿਆਰ ਕਰਦੇ ਆ ਫਿਰ, ਪਹਿਲਾਂ ਆਹ ਨਿਬੇੜ ਲਈ ਅੱਜ। ਆਜੋ ਆਜੋ ਕਿਹੜਾ ਟਾਈਮ ਨਾਲ, ਆਜੋ ਆਜੋ ਟਾਈਮ ਨਾਲ।
ਲਓ ਜੀ, ਜਸ਼ਨ ਲਈ ਆਉਂਦਾ ਟਰਾਲੀ ਬੈਕ ਬੀ ਵਾਲੀ। ਟਰੈਕਟਰ ਆਪਣਾ ਹੋ ਗਿਆ ਰੈਡੀ। ਹੁਣ ਆਪਾਂ ਮੱਥਾ ਟੇਕ ਕੇ ਕਰਦੇ ਆਂ ਕੰਮ ਸ਼ੁਰੂ, ਜਦ ਤੱਕ ਕਮਲ, ਧੰਨਾ, ਮਾਮਾ ਸਾਰੇ ਆ ਜਾਣੇ ਆ। ਅੱਜ ਆਹੀ ਕਿੱਲੇ ਦੇ ਵਿੱਚ ਆਪਾਂ ਆਲੂ ਬੀਜਣੇ ਨੇ, ਕਿਉਂਕਿ ਬਾਕੀ ਵਾਲਾ ਖੱਤਾ ਹਲੇ ਆਪਣਾ ਤਿਆਰ ਕਰਨ ਵਾਲਾ ਪਿਆ ਵਾ। ਉਹ ਚੌਲ ਵੱਢ ਕੇ ਨਾਲ ਹੀ ਤਿਆਰ ਕਰਕੇ ਫਿਰ ਉਹਦੇ ਵਿੱਚ ਬੀਜਣੇ ਨੇ। ਅੱਜ ਦਾ ਕੰਮ ਸਿਰਫ ਇੰਨਾ ਹੀ ਆ। ਅਗਮ, ਸਕੂਲੇ ਨਹੀਂ ਜਾਣਾ ਤੂੰ? ਅੱਜ ਆਲੂ ਬੀਜਣੇ ਆ? ਠੀਕ ਆ। ਲਓ ਜੀ, ਜੱਗੂ ਲੱਗ ਗਿਆ ਮੱਥਾ ਟੇਕਣ। ਮੋਟਰ ਤੇ ਟੇਕਿਆ ਕਰਾਂ, ਮਸ਼ੀਨ ਤੇ ਮੱਥਾ ਟੇਕਤਾ।
ਕੀ ਹੋ ਗਿਆ ਸਾਲਾ, ਪਤਾ ਨਹੀਂ ਕੀ ਹੋ ਗਿਆ।
ਲਓ ਜੀ, ਸਵੀਟੀ ਨੂੰ ਤਾਂ ਸਵੇਰੇ ਸਵੇਰੇ ਪ੍ਰਸ਼ਾਦ ਮਿਲ ਗਿਆ।
ਲੈ,
ਪ੍ਰਸ਼ਾਦ ਖਾ ਕੇ, ਮਿੱਠਾ ਖਾ ਕੇ ਕੰਮ ਕਰ ਦੋ ਸ਼ੁਰੂ ਹੈ।
ਕੀ ਹੋ ਗਿਆ ਤੈਨੂੰ? ਆ ਦੇ ਮੱਥਾ ਟੇਕ ਕੇ ਕੀ ਆ ਖੋਲ ਕੇ ਪਾਉਣ ਦੀ।
ਲਓ ਜੀ, ਬੋਲੋ ਵਾਹਿਗੁਰੂ ਹੈ।
ਪਹਿਲੀ ਬੋਰੀ ਆਈ।
ਚੱਕ ਲਈ ਪਹਿਲੀ ਬੋਰੀ ਜੱਗੂ ਨੇ। ਜਾਨੂੰ ਅਗਲੀਆਂ ਬੋਰੀਆਂ ਜਸ਼ਨ ਕਰਦਾ ਤਿਆਰ, ਖੋਲ ਕੇ ਨਾਲ ਹੀ ਮਸ਼ੀਨ ਦੇ ਵਿੱਚ
ਇਹ ਵੀ ਖੋਲ।
ਕਰਦੇ ਆ ਕੰਮ ਸ਼ੁਰੂ। ਜਾਨੂੰ ਧੰਨੇ ਹੁਣੀ ਆਉਂਦੇ ਆ ਲਈ ਚਾਹ। ਹੁਣ ਚਾਹ ਲੈਣ ਗਿਆ ਨੂੰ ਕਿੰਨਾ ਟਾਈਮ ਹੋ ਗਿਆ?
ਉਹ ਚਾਹ ਬਾਬੇ ਪੁੱਛ ਨਾ ਤੂੰ ਚਾਹ
ਵੱਟ ਦੇ ਨਾਲ ਨੂੰ ਸਿੱਟੀ।
ਕਿਉਂ?
ਚਾਹ ਪੀ ਕੇ ਦੇਖੋ ਬਾ ਬਣਿਆ ਕੀ ਹੈ ਇਹ।
ਅੱਛਾ,
ਤੂੰ ਚਾਹ ਪੀ ਕੇ ਦੇਖ ਵੀ ਕਿਵੇਂ ਕਿਹੜੀ ਬਣ ਗਈ ਇਹ।
ਮਾਲ ਭੱਜ ਜਾਣਾ ਰਾਜੂ, ਉਹ ਭੈਣ ਚੋਦ, ਉਹ ਹੋਰੀ ਬਣ ਕੇ
ਰੋਜ਼ ਨਾ ਦਹੀਂ ਦਾ ਖਵਾ ਜਿਹੜਾ ਸਵੇਰੇ ਚੱਕੀ ਫਿਰਦਾ ਸੀਗਾ।
ਉਹਦਾ ਮਾਲ ਹੀ ਖਰਾਬ ਹੋ ਗਿਆ ਭੈਣ ਚੋਦ। ਉਹ ਚ ਵੀ ਪਾਇਆ ਸੀ।
ਦੱਸ ਦਿੰਦਾ ਸੀ ਉਹ ਤਾਂ।
ਚੱਲ ਕੋਈ ਨਹੀਂ,
ਨਹੀਂ,
ਬਾਬੇ ਵੱਧ ਵੱਧ ਪੈ ਗਿਆ ਚਾਹ।
ਚੱਲ ਕੋਈ ਨਹੀਂ,
ਇਹ ਚਾਹ ਕੌੜੀ ਕਰੀ ਹੋਈ ਹੈ।
ਹੁਣ ਕਿੰਨਾ ਪਾਇਆ?
ਉਹਨੇ ਉਹ ਸਾਰਾ ਹੀ ਹੈ, ਦੁੱਧ ਪਾਇਆ, ਫਿਰ ਮਿੱਠਾ ਪਾਇਆ, ਫਿਰ ਲੋਟੀ ਵੀ ਕੀਤੀ ਆ ਮਾੜੀ ਜੀ।
ਥੋੜੀ ਕੀਤੀ ਹੋਈ ਆ। ਉਹਦੇ ਵਿੱਚ ਹੀ ਪਾ ਲਿਆ ਕਣਕ ਜਿਹੜਾ ਵਿੱਚ ਜੀ ਮਾਲ ਉਹਦੀ
ਹੋਰ ਨਹੀਂ ਨਹੀਂ, ਚਾਹ ਚ ਹੀ ਪਾ ਲਿਆ ਸੀ, ਚਾਹ ਹੀ ਬਾਹਲੀ ਕੌੜੀ ਸੀਗੀ, ਬਾਹਲੀ
ਚਾਹ
ਕਰਦੀ ਸੀ।
ਨਜਾਇਜ਼।
ਚਾਹ ਚ
ਚੱਲ ਕੋਈ ਨਹੀਂ,
ਕੈੜੀ
ਕਿਹੜਾ ਪਾ ਲਿਆ?
ਤਾਂ ਹੀ ਤਾਂ ਹੀ ਆਲੂ ਬੀਜੇ ਜਾਣੇ ਆ।
ਚੱਲਦੀ ਹੁੰਦੀ ਆ ਮਾਮਾ ਕੰਮ 'ਚ।
ਲਿਫਾਫੇ ਚ ਵੀ ਨਹੀਂ ਕੀਤਾ ਇਹਨੂੰ ਪਾਇਆ,
ਹਾਂ, ਜਵਾਕ ਵਾਲੀਆਂ ਗੱਲਾਂ ਤੁਸੀਂ ਕਰਦੇ ਹੋ।
ਸਾਰਾ ਹੀ ਪਾ ਲਿਆ।
ਇਹਨੇ ਸਾਰਾ ਹੀ ਪਾਤਾ।
ਨਹੀਂ,
ਦੇਖਦਾ ਸਹੀ, ਤੂੰ ਪੀ ਕੇ ਘੁੱਟ ਭਰ ਕੇ ਦੇਖ, ਤੂੰ ਕਹੇਗਾ
ਹਾਂ ਹਾਂ,
ਚਾਹ ਦਾ ਰੰਗ ਹੀ ਦੱਸਦਾ ਵਾ।
ਵੀ ਕੀ ਚੀਜ਼ ਆ।
ਬਾਬੇ ਉਹ ਸੀਗੇ ਚਾਰ ਪੰਜ ਚਮਚੇ।
ਤੂੰ ਦੇਖਦਾ ਸਹੀ, ਘੁੱਟ ਭਰ।
ਉਹ ਜਿਹੜੇ ਲਿਫਾਫੇ 'ਚ ਸੀਗੇ ਇੰਨੇ ਹਨਾ, ਇਹ ਸਾਰੀ ਪਾ ਲਈ ਸੀ।
ਅੱਧਾ ਅੱਧਾ ਪਾਈਦਾ ਹੁੰਦਾ। ਹਾਂ ਹਾਂ,
ਇਹਨੇ ਸਾਰੀ ਛੱਡ ਤੀ ਪਾ ਕੇ ਪੀ ਕੇ ਦੱਸਾਂ।
ਵਾਹ ਮਾਮਾ, ਉਹ ਇਹ ਕਹਿੰਦਾ ਟਾਈਮ ਨਾਲ ਹੀ ਆਲੂ ਬੀਜ ਦੇਣਗੇ।
ਵਾਹ ਬਾਬੇ, ਮੈਂ ਕਹਿੰਦਾ ਜਹਾਜ਼ ਬਣਿਆ ਫਿਰ ਜਿਹੜੇ ਉਹਨੇ ਇਹਨੇ ਸਾਰੇ ਹੀ
ਇਹਦਾ ਅੱਖ ਵੀ ਨਹੀਂ ਲੱਗਣੀ।
ਹਾਂ ਤੇ ਹੋਰ ਹੁਣ
ਪਾਏ ਆ।
ਲੈ,
ਉਹ ਲੈਣ ਤੱਕ ਕਰ ਦੇ ਬਸ,
ਆਹੋ,
ਕਿਉਂ ਦੱਸ ਦੇ ਨਾ, ਹਜੇ ਤੂੰ ਲੋਡ
ਨਿਸ਼ਾਨੀ ਲਾਈ ਹੋਈ ਆ ਗਲਾਸਾਂ ਦੇ।
ਹਾਂ, ਹੁਣ ਕੰਮ ਕਰਦੇ ਕਿਹੜਾ, ਤਾਂ ਹੀ ਆਲੂ ਬੀਜੇ ਜਾਣੇ ਆ।
ਕਰਕੇ ਲਿਆਇਆ ਚਾਹ ਮੈਂ।
ਬਾਲੀ ਬੜੀ ਆ।
ਪਹਿਲਾਂ ਵਾਲੀ ਸੀਗੀ ਨਜਾਇਜ਼ ਹੀ, ਪਹਿਲਾਂ ਤਾਂ ਜਮਾਂ ਹੀ ਕੌੜੀ ਸੀ।
ਹੁਣ ਤੁਸੀਂ ਉਹ ਕਰਦੇ ਆ
ਪਾਲੇ ਪਾਲੇ ਪਾਲੇ, ਕੋਈ ਨਹੀਂ, ਟੈਨਸ਼ਨ ਨਹੀਂ ਲੈਣੀ ਐਵੇਂ।
ਐ ਯਾਰ, ਉਹ ਮਾਮਲਾ ਦੇ ਲਾ ਕੰਨੇ ਇੱਕ ਚਮਚਾ ਪਾਈ ਜਾਂਦਾ ਡੇਢ।
ਬਸ ਚੱਕ ਬਈ।
ਯਾਰ ਕੱਲ ਮੈਂ ਬਣਾ ਕੇ ਲੈ ਗਿਆ, ਕੱਲ ਵਧੀਆ ਬਣੀ ਆ।
ਹਾਂ, ਅੱਜ ਫਿਰ ਕੀ ਹੋ ਗਿਆ?
ਅੱਜ ਵੱਧ ਜਿਹੜਾ
ਉਹ
ਅੱਜ ਵੱਧ ਪੈ ਗਿਆ।
ਸੀਗਾ
ਹੈ ਵੱਧ ਸੀ ਹੁਣ।
ਓਏ ਜ਼ਿਆਦਾ ਖਾਦਾ ਲੱਗਦਾ ਸਵੇਰੇ ਸਵੇਰੇ।
ਇਹਦਾ ਕਹਿੰਦਾ ਇਹਦਾ ਕਹਿੰਦਾ ਕਹਿੰਦਾ ਮੈਨੂੰ ਉਹਨੇ ਫੜਾਇਆ, ਕਹਿੰਦਾ ਮੈਂ ਸਾਰਾ ਹੀ ਢੇਰੀ ਕਰਤਾ। ਮੈਂ ਕਿਹਾ ਉਹਨੂੰ ਪੁੱਛ ਤਾਂ ਲੈਂਦਾ ਵੀ ਸਾਰਾ ਪਾਉਣਾ ਕਿ ਥੋੜਾ।
ਇਹ ਤਾਂ ਇਹਨੂੰ ਡੱਬੇ 'ਚ ਪਾਉਣ ਨੂੰ ਵੀ ਉਹ 'ਚ ਡੇਢ ਕੁ ਚਮਚਾ ਪਾ ਲਈ।
ਇਹਨੇ ਸਾਲੇ ਨੇ
ਇੱਥੇ ਉਹਦੀ ਪੀ ਲੂ ਬਾਅਦ ਚ।
ਧੰਨੇ ਨੂੰ ਜ਼ਰੂਰੀ ਸੀ।
ਇਹਦਾ ਬਾਲਾ ਜੱਕ ਲਾਇਆ ਪਿਆ ਸੀ ਉਹਦਾ।
ਚਾਹ ਦੀ ਸਮੈਲ ਹੀ ਦੱਸਦੀ ਆ ਭੈਣ ਦੀ।
ਹੋਰ
ਰਾਜਾ ਨੂੰ ਠੰਡੀ ਹੁੰਦੀ ਆਲੂ ਵਾਲਾ ਬੋਰੀ 'ਚ, ਮੈਨੂੰ ਠੰਡੀ ਹੋਈ। ਲਿਆ ਮਾਮੇ ਬੋਰੀ ਚੱਕ।
ਬਾਈ ਜੀ ਅੱਠ ਵੱਜ ਗਏ।
ਹਾਂ, ਇਹਦੇ ਮਾਕਰ ਦੀ ਭਰ ਦੇ, ਇੱਕ ਦੀ ਮੈਂ ਭਰ ਦੂੰ ਫਿਰ ਉਹਦਾ।
ਇਹਦਾ ਅੱਠ ਹੀ ਅੱਠ ਆ ਬਾਬੇ।
ਕਹਿੰਦਾ ਅੱਠ ਵਜੇ ਨੂੰ ਪੂਰਾ ਮੈਂ ਆ ਜਾਊਂ।
ਯਾਰ ਕਾਪੀ ਬਾਅਦ ਚ ਕਿਰਾਏ ਤੇ ਦੇ ਦੇ ਵਾਲੀ ਹੁੰਦੀ ਆ, ਕਿਰਾਏ
ਆਲੂ ਆਲੂ ਬੀਜ ਦੇਣੇ ਆ।
ਪੱਠਿਆਂ ਦੀ ਲੋਟ ਨਹੀਂ ਆਉਂਦਾ ਸੈੱਟ ਨੂੰ।
ਦੇਣਾ ਤਾਂ ਫੇਰ ਭੰਨ ਦਿੰਦੇ ਆ, ਫਿਰ ਤਾਂ
ਠੀਕ ਆ।
ਹਾਂ ਮੰਮਾ ਪਾ।
ਆਪਦੇ ਜੋਗੇ ਹੀ ਰੱਖ ਲੈ ਜਾਂ ਆਪ ਹੀ ਕਿਰਾਇਆ ਲਾ ਦੇ, ਆਪ ਹੀ ਕਿਰਾਇਆ ਲਾ ਦੇ,
ਚਾਹ ਪੀ ਤਾਂ ਹੀ ਕਿਹੜਾ ਹੋਊਗਾ। ਘੁੱਟ ਭਰ ਕੇ ਦੇ ਤੂੰ
ਆਪ ਹੀ ਕਰਾਇਆ ਲਾ ਦੇ।
ਉਹ ਫਾਇਦੇ ਚ ਆ। ਕਿਰਾਏ ਦੇ ਨਾ ਨਹੀਂ ਭੈਣ ਚੋ ਖੰਡਾ ਦਿੰਦੇ ਆ।
ਦੇਖੀ ਜਾਈ ਬਣਦੇ।
ਆ ਦੇਖਿਆ ਹੁਣ ਸੋਸਾਇਟੀ ਵਾਲਾ ਕੀ ਬਣਿਆ ਪਿਆ, ਸਫਾਈ ਦਾ ਕਰਦੇ ਨੇ ਚੱਜ ਨਾਲ। ਬਾਕੀ ਉਹ ਆਏ ਆ ਮੈਂ ਇਹਦਾ ਕਾਲ ਵੀ ਜ਼ਿਆਦੇ ਸੀ।
ਨਾਲ ਦੇ ਇਹਨੂੰ ਪ੍ਰਸ਼ਾਦ ਮਾਮਾ।
ਆ ਸਾਰੇ ਪਾ ਲਿਆ ਦੋ ਜਣੇ।
ਪ੍ਰਸ਼ਾਦ ਖਾ ਕੇ ਫੇਰ ਹੀ ਇਹਨੇ ਆਲੂ ਬੀਜਣੇ ਆ।
ਕੀ ਕੀ ਪਾ ਉਹ
ਆਹੋ
ਆਹੋ ਹਾਂ,
ਜਿਹੜੀ ਰੇੜੀ ਸੀ
ਸਾਰੇ ਹੀ ਚੱਕ।
ਆ ਦੇ ਤਾਂ ਦੇਈ
ਮੈਂ ਤਾਂ ਕਿਹਾ, ਮੈਂ ਕਿਹਾ ਰੱਖ ਲਾ,
ਮਾਮਾ।
ਘੁੱਟ ਭਰ,
ਚਮਚਾ ਪਾ ਲਈ। ਪਹਿਲਾਂ ਕੱਢ ਦੂ ਭੈਣ ਦਾ ਯਾਰ।
ਘੁੱਟ ਦਾ ਭਰ। ਹਲੇ ਤਾਂ ਦੁਬਾਰੇ ਦੁੱਧ ਮਿੱਠਾ ਪਾ ਲਿਆ ਇਹਨਾਂ ਨੇ। ਬੋਲੋ ਵਾਹਿਗੁਰੂ ਕਰਾਂ। ਧੰਨਾ ਤਾਂ ਦੇ ਲਾ ਦੀ ਡਿਊਟੀ ਲੱਗ ਗਿਆ।
ਪੂਰੀ ਵਾਹੀ ਹੈ।
ਇੱਧਰ ਪਹਿਲੇ ਹੀ ਆਲੂ ਪਾਤੇ ਆ।
ਹਾਂ ਚੜਾਈਆਂ ਨੇ। ਕਮਲ ਮਾਮਾ ਜਸ਼ਨ ਚਾਚਾ ਵੀ ਅੱਜ ਜੱਗੂ ਕਰਤਾ ਕੰਮ ਸ਼ੁਰੂ, ਕਹਿੰਦੇ ਬਾਬੇ ਦਾ ਨਾਂ ਲੈ ਕੇ।
ਯਾਰ ਦਾ
ਸੈਟਿੰਗ ਹੋ ਜੂ ਫੇਰ ਨਹੀਂ ਕੋਈ ਟੈਨਸ਼ਨ।
ਜੀ ਆ।
ਐ ਚਿਪਸ ਬਣਦੀ ਆ, ਲੇਜ਼ ਕੁਰਕੁਰੇ।
ਉਹ ਥੋੜਾ ਜਿਹਾ ਬਾਹਰ ਨੂੰ ਰੱਖ ਲਾ।
ਹਾਂ ਵੀ ਕਮਲ, ਓਏ ਕਮਲ
ਉਧਰ ਬਣਦੀ ਜਮਾ ਚੜ ਜਾਂਦੀ ਆ। ਹਾਂ ਹਾਂ ਬਾਬਾ ਬਣਦਾ ਬਣਾਉਂਦਾ
ਕੀ ਬਣਦਾ
ਹਾਂ
ਪਹੁੰਚਦੇ ਆ।
ਆ? ਨਾ ਜੱਗੂ ਚਲਾਉਂਦਾ ਟਰੈਕਟਰ। ਲੋ ਜੀ ਦੋ ਗੇੜੇ ਲੱਗੇ, ਦੁਬਾਰੇ ਪਾਉਣ ਲੱਗ ਗਏ ਇਹਦੇ ਚ ਵੀਹ। ਸੈਟਿੰਗ ਤਾਂ ਮੈਂ ਕਰ ਲੈਣਾ। ਈ ਕਹਿ ਕੇ ਜ਼ੋਰ ਮਾਰਿਆ ਕਰਦੇ ਨੇ। ਓਏ ਥੱਲੇ ਡੋਲੀ ਇਹਨਾਂ ਗੱਲ ਕੀ ਆ ਇਹ ਤੂੰ? ਮਸ਼ੀਨ ਨਾਲ ਬੀਜਣੇ ਉਦਾਂ ਨਹੀਂ ਬੀਜਣੇ। ਲੋ ਜੀ ਅੱਧਾ ਨਿਬੜ ਗਿਆ, ਅੱਧਾ ਤੰਨੇ ਖੋਲ ਦੇ ਬਾਈ ਫਟਾਫਟ। ਬਸ ਲੈ ਲਿਆ ਕੰਮ, ਹੁਣ ਤਾਂ ਦੋ ਗੇੜੇ ਰਹਿ ਗਏ। ਲਓ ਜੀ ਕੰਮ ਕਰਤਾ ਓਕੇ, ਨਿਬੜ ਗਿਆ ਸਾਰਾ। ਦੇਖੋ ਸਫਾਈ ਫੱਟਾਂ ਦੀ, ਲਾਤੀਆਂ ਰੀਝਾਂ
ਇਹਨਾਂ ਆਟੋਮੈਟਿਕ।
ਬਿਨਾਂ ਆਟੋਮੈਟਿਕ। ਆਹ ਮਸ਼ੀਨ ਆਪਣੀ, ਚਾਰ ਜਾਣਿਆਂ ਦੀ ਡਿਊਟੀ ਹੁੰਦੀ ਆਲੂਆਂ ਤੇ। ਸਫਾਈ ਦੇਖੋ ਵੱਟਾਂ ਦੀ।
ਹੁਣ ਚੱਲਦੇ ਆ ਘਰੇ, ਜਾ ਕੇ ਖਾਂਦੇ ਆ ਰੋਟੀ, ਰੋਟੀ ਖਾ ਕੇ ਲੱਗੀਏ ਦੂਸਰੇ ਕੰਮ। ਅੱਜ ਆਉਣੀ ਆ ਮਸ਼ੀਨ। ਲਓ ਜੀ, ਆਲੂ ਵਾਲੀ ਮਸ਼ੀਨ ਆ ਗਈ ਪਲਾਟ 'ਚ ਕਰਤੀ। ਧੰਨਾ ਕਹਿੰਦਾ ਕੰਮ ਨਿਬੜ ਗਿਆ।
ਨਿਬੜਿਆ ਕੋਈ ਨਹੀਂ, ਖੂੰਜੇ ਬਣਾ ਕੇ ਆਉਣੇ ਆ ਜੇ।
ਕੀ ਕਰਕੇ ਆਉਣੇ ਆ?
ਖੂੰਜੇ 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 ਬਣਾ ਕੇ ਆਉਣੇ ਆ, ਖੂੰਜੇ ਜਿਹੜੇ ਆਲੂ ਲੱਗੇ ਪਏ ਆ ਉਹ ਟੱਕ ਕੇ ਆਉਣੇ ਆ।
ਖੂੰਜੇ ਬਣਾਉਣੇ ਆ, ਢੱਕ ਕੇ ਆਉਣੇ ਆ ਫਿਰ ਇਦਾਂ ਕਿ ਸਹੀ ਕਰਕੇ ਆਉਣਾ।
ਮੈਂ ਤਾਂ ਯਾਰ ਅੱਜ ਬੈਲਟ ਨਹੀਂ ਲੱਗੀ, ਪੈਂਟ ਥੱਲੇ ਡਿੱਗੀ ਜਾਂਦੀ ਆਲੂ।
ਅੱਛਾ,
ਜਿਹੜੇ ਨਾਲ ਥੱਲੇ ਆ ਜਾਂਦੀ ਆ, ਚੱਕ ਕੇ ਜਾਂਦੀ ਪੈਂਦੀ ਆ।
ਸਿਹਤਾਂ ਦੇ ਰਾਜ ਨੇ ਇਹ।
ਉਹ ਜੋ ਥੋੜਾ ਜਿਹਾ ਸਰੀਰ ਉਹ ਆ ਨਾ, ਭਾਰਾ ਵੱਧ ਆ।
ਹਾਂ।